punjab ਦੇ ਖਰੜ ਇਲਾਕੇ ਦੀ ਵਿਧਾਇਕਾ ਅਨਮੋਲ ਗਗਨ ਮਾਨ, ਜਿਹੜੀ ਕਿ aamadmiparty ਦੀ ਵਿਧਾਇਕ ਸੀ ਖਰੜ ਤੋਂ, 2022 ਦੇ ਵਿੱਚ ਜਿਸ ਨੇ ਇਲੈਕਸ਼ਨ ਜਿੱਤੀ ਸੀ, ਉਸ ਨੇ ਅਚਾਨਕ ਅਸਤੀਫਾ ਦੇ ਦਿੱਤਾ। ਸਾਰੇ ਪਾਸੇ ਇਹੀ ਚਰਚਾ ਹੋ ਰਹੀ ਹੈ ਕਿ aamadmiparty ਦੀ ਇਸ ਐਮਐਲਏ ਨੇ ਅਚਾਨਕ ਅਸਤੀਫਾ ਕਿਉਂ ਦੇ ਦਿੱਤਾ। ਸੋ ਗਗਨ ਅਨਮੋਲ ਮਾਨ ਨੇ ਅਸਤੀਫਾ ਦਿੰਦੇ ਹੋਏ ਲਿਖਿਆ, "ਦਿਲ ਭਾਰੀ ਹੈ।" ਸੋ ਉਸਨੇ ਆਪਣਾ ਜਿਹੜਾ ਅਸਤੀਫਾ ਉਹ ਸਪੀਕਰ ਨੂੰ ਭੇਜ ਦਿੱਤਾ ਅਤੇ ਉਸਨੇ ਅਸਤੀਫੇ ਦੇ ਵਿੱਚ ਇਹ ਵੀ ਲਿਖਿਆ ਕਿ ਸਪੀਕਰ ਸਾਹਿਬ, ਮੇਰਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇ, ਮਨਜ਼ੂਰ ਕਰ ਲਿਆ ਜਾਵੇ। ਸੋ ਇੱਥੇ ਇੱਕ ਗੱਲ ਵਰਣਨਯੋਗ ਹੈ ਕਿ ਕੁਝ ਦਿਨ ਪਹਿਲਾਂ aamadmiparty ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਮਿਲ ਕੇ ਆਈ ਸੀ ਤੇ ਅਨਮੋਲ ਗਗਨ ਮਾਨ ਨੇ ਆਪਣੇ ਫੇਸਬੁੱਕ ਦੇ ਪੇਜ ਤੇ ਉਹ ਫੋਟੋ ਵੀ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਦੋਨੋਂ ਬੜੇ ਹਸਮੁਖ ਚਿਹਰੇ ਲੈ ਕੇ ਉਹ ਫੋਟੋ ਖਿਚਵਾਈ ਹੁੰਦੀ ਆ। ਤੇ ਉਸ ਫੋਟੋ ਨੂੰ ਦੇਖ ਕੇ ਸਾਰਾ ਕੁਝ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅਨਮੋਲ ਗਗਨ ਮਾਨ ਦੇ ਨਾਲ ਸਭ ਕੁਝ ਚੰਗਾ ਹੋ ਰਿਹਾ। ਪਰ ਹੁਣ ਜਿਹੜਾ ਅਚਾਨਕ ਅਸਤੀਫਾ ਦੇ ਦਿੱਤਾ, ਇਸ ਅਸਤੀਫੇ ਨੇ ਇਹ ਸਿੱਧ ਕਰ ਦਿੱਤਾ ਕਿ ਕਿਤੇ ਨਾ ਕਿਤੇ ਅਨਮੋਲ ਗਗਨ ਮਾਨ ਨਾਰਾਜ਼ ਸੀ। ਜਾਂ ਤਾਂ ਉਹ aamadmiparty ਦੀ ਹਾਈ ਕਮਾਨ ਤੋਂ ਨਾਰਾਜ਼ ਸੀ, ਜਾਂ ਫਿਰ ਉਹ punjab ਦਾ ਜਿਹੜਾ ਚੀਫ ਮਿਨਿਸਟਰ ਦਾ ਖੇਮਾ, ਉਸ ਤੋਂ ਕਿਤੇ ਨਾ ਕਿਤੇ ਨਾਰਾਜ਼ ਸੀ। ਅਨਮੋਲ ਗਗਨ ਮਾਨ ਨੇ aamadmiparty ਨੂੰ 2020 ਦੇ ਵਿੱਚ ਜੁਆਇਨ ਕੀਤਾ ਸੀ। ਬਹੁਤ ਜਲਦੀ ਹੀ ਉਹ ਇੱਕ ਵਧੀਆ ਨੇਤਾ ਬਣ ਗਈ ਸੀ ਤੇ ਉਸ ਨੂੰ ਯੂਥ ਵਿੰਗ ਦਾ ਪ੍ਰਧਾਨ ਵੀ ਬਣਾਇਆ ਗਿਆ ਸੀਗਾ। ਉਸ ਤੋਂ ਬਾਅਦ ਉਸਨੇ 2022 ਦੇ ਵਿੱਚ ਖਰੜ ਤੋਂ ਉਸ ਨੂੰ aamadmiparty ਨੇ ਟਿਕਟ ਦਿੱਤੀ ਤੇ ਖਰੜ ਤੋਂ ਉਸਨੇ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਗਿੱਲ ਨੂੰ 37,000 ਵੋਟਾਂ ਦੇ ਫਰਕ ਨਾਲ ਹਰਾ ਕੇ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ। ਅਨਮੋਲ ਗਗਨ ਮਾਨ ਇੱਕ ਇੱਦਾਂ ਦਾ ਚਿਹਰਾ ਹੈ ਜਿਹੜਾ ਕਿ ਖਰੜ ਦੇ ਲੋਕਾਂ ਦੇ ਵਿੱਚ ਹੀ ਨਹੀਂ, punjab ਦੇ ਵਿੱਚ ਵੀ ਹਰਮਨ ਪਿਆਰਾ ਹੈ, ਕਿਉਂਕਿ ਅਨਮੋਲ ਗਗਨ ਮਾਨ ਪਹਿਲਾਂ ਇੱਕ ਬਹੁਤ ਵਧੀਆ ਸਿੰਗਰ ਸੀ, ਬਹੁਤ ਵਧੀਆ ਗਾਇਕਾ ਸੀ ਤੇ ਉਸ ਦੀ ਗਾਇਕੀ ਜਿਹੜੀ ਸੀ ਸੱਭਿਆਚਾਰਕ ਸੀ, ਲੋਕ ਉਸ ਨੂੰ ਸੁਣਦੇ ਸੀ, ਲੋਕ ਉਸ ਨੂੰ ਪਸੰਦ ਕਰਦੇ ਸੀ। ਸੋ ਖਰੜ ਦੇ ਲੋਕਾਂ ਨੇ ਦੇਖਿਆ ਕਿ ਇੱਕ ਇਹ ਵਧੀਆ ਜਿਹੜੀ ਗਾਇਕਾ ਹੈ, ਇਹ ਸਾਨੂੰ ਇੱਕ ਨੇਤਾ ਦੇ ਤੌਰ ਤੇ ਮਿਲ ਰਹੀ ਹੈ ਤੇ ਉਹਨਾਂ ਨੇ ਅਨਮੋਲ ਗਗਨ ਮਾਨ ਨੂੰ ਵੋਟਾਂ ਪਾ ਕੇ ਉਸ ਨੂੰ ਜਿਤਵਾਇਆ ਤੇ ਉਸ ਨੂੰ ਮੰਤਰੀ ਮੰਡਲ ਦੇ ਵਿੱਚ ਪਹੁੰਚਾਇਆ। ਜਿੱਤਣ ਤੋਂ ਬਾਅਦ ਅਨਮੋਲ ਗਗਨ ਮਾਨ ਨੂੰ ਮੰਤਰੀ ਮੰਡਲ ਦੇ ਵਿੱਚ ਲਿਆ ਗਿਆ, ਕੈਬਨਿਟ ਦੇ ਵਿੱਚ ਲਿਆ ਗਿਆ, ਉਸ ਨੂੰ ਟੂਰਿਜ਼ਮ ਮਿਨਿਸਟਰ ਬਣਾਇਆ ਗਿਆ। ਸੋ 2024 ਦੇ ਵਿੱਚ ਉਸ ਤੋਂ ਜਿਹੜਾ ਮੰਤਰੀ ਦਾ ਜਿਹੜਾ ਪਦ ਸੀ ਉਹ ਛੀਨ ਲਿਆ ਗਿਆ। ਪਤਾ ਨਹੀਂ ਕਿਉਂ, ਜਾਂ ਤਾਂ ਉਸ ਤੋਂ ਕੰਮ ਨਹੀਂ ਹੋਇਆ ਜਾਂ ਪਾਰਟੀ ਹਾਈ ਕਮਾਨ ਉਸ ਦੇ ਕੰਮਕਾਰ ਤੋਂ ਖੁਸ਼ ਨਹੀਂ ਸੀ। ਤੁਹਾਨੂੰ ਦੱਸ ਦਈਏ, ਅਨਮੋਲ ਗਗਨ ਮਾਨ ਉਹੀ ਵਿਧਾਇਕ ਹੈ ਜਿਸ ਨੇ ਵੋਟਾਂ ਦੀ ਕੰਪੇਨ ਦੇ ਵਿੱਚ ਕਿਹਾ ਸੀ ਕਿ ਸਾਨੂੰ ਵੋਟਾਂ ਪਾ ਕੇ ਜਿਤਾ ਦਿਓ, ਝਾੜੂ ਦੀ ਸਰਕਾਰ ਬਣਾ ਦਿਓ, ਅਸੀਂ 5 ਮਿੰਟ ਦੇ ਵਿੱਚ ਐਮਐਸਪੀ ਲੈ ਲਾਂਗੇ। ਉਦੋਂ ਕਿਸਾਨਾਂ ਦਾ ਜਿਹੜਾ ਧਰਨਾ ਹੁੰਦਾ ਸੀਗਾ, ਉਹ ਦਿੱਲੀ ਦੇ ਵਿੱਚ ਧਰਨਾ ਲੱਗਿਆ ਹੋਇਆ ਸੀ। ਦਿੱਲੀ ਦਾ ਜਿਹੜਾ ਹਾਈਵੇ ਆ ਉਹ ਪੂਰੀ ਤਰ੍ਹਾਂ ਜਾਮ ਕੀਤਾ ਪਿਆ ਸੀ ਤੇ ਸੈਂਟਰ ਸਰਕਾਰ ਦੇ ਨਾਲ ਕਿਸਾਨਾਂ ਦਾ ਜਿਹੜਾ ਐਮਐਸਪੀ ਦੇ ਖਿਲਾਫ ਔਰ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ। ਤੋਂ ਉਸ ਧਰਨੇ ਦੇ ਵਿੱਚ ਵੀ ਅਨਮੋਲ ਗਗਨ ਮਾਨ ਜਾਂਦੀ ਰਹੀ। ਅਨਮੋਲ ਗਗਨ ਮਾਨ ਆਪਣੀ ਜਿਹੜੀ ਉਸ ਦੀ ਇਲੈਕਸ਼ਨ ਦੇ ਵਿੱਚ ਕੰਪੇਨ ਸੀ, ਉਹ ਕਿਸਾਨਾਂ ਨੂੰ ਇਹੀ ਕਹਿੰਦੀ ਹੁੰਦੀ ਸੀ ਕਿ ਵੋਟਾਂ ਪਾ ਕੇ ਸਾਡੀ ਪਾਰਟੀ ਦੀ ਸਰਕਾਰ ਬਣਾਓ, ਸਾਨੂੰ ਜਿਤਾਓ, ਅਸੀਂ 5 ਮਿੰਟ ਦੇ ਵਿੱਚ ਐਮਐਸਪੀ ਲੈ ਲਾਂਗੇ। ਖੈਰ, aamadmiparty ਦੀ ਸਰਕਾਰ ਬਣੀ ਨੂੰ ਹੁਣ ਤੀਜਾ ਸਾਲ ਚੱਲ ਰਿਹਾ, 5 ਮਿੰਟ ਤਾਂ ਬਹੁਤ ਦੂਰ ਦੀ ਗੱਲ ਆ, ਪਰ ਉਹ ਐਮਐਸਪੀ ਹਾਲੇ ਤੱਕ ਵੀ ਲਾਗੂ ਨਹੀਂ ਹੋਈ।
ਸੋ ਇੱਥੇ ਚਰਚਾ ਕਰਦੇ ਹਾਂ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ, ਇਸ ਦੀ ਵਜ੍ਹਾ ਕੀ ਹੋ ਸਕਦੀ ਆ। ਇੱਕ ਗੱਲ ਇੱਥੇ ਹੋਰ ਸੋਚਣ ਵਾਲੀ ਆ ਕਿ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਇੱਕ ਦਿਨ ਪਹਿਲਾਂ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਸੀ ਰਣਜੀਤ ਸਿੰਘ ਗਿੱਲ, ਉਸ ਨੇ ਅਕਾਲੀ ਦਲ ਨੂੰ ਛੱਡ ਦਿੱਤਾ ਸੀ। ਰਣਜੀਤ ਸਿੰਘ ਗਿੱਲ ਦੇ ਅਸਤੀਫੇ ਤੋਂ ਇੱਕ ਦਿਨ ਬਾਅਦ ਅਨਮੋਲ ਗਗਨ ਮਾਨ ਆਪਣਾ ਅਸਤੀਫਾ ਸਪੀਕਰ ਨੂੰ ਭੇਜ ਦਿੰਦੀ ਆ। ਤੇ ਇਹ ਜਿਹੜੀਆਂ ਦੋ ਗੱਲਾਂ ਨੇ, ਇੱਕ ਦਿਨ ਪਹਿਲਾਂ ਰਣਜੀਤ ਗਿੱਲ ਨੇ ਅਕਾਲੀ ਦਲ ਨੂੰ ਛੱਡਿਆ ਤੇ ਦੂਜੇ ਦਿਨ ਅਨਮੋਲ ਗਗਨ ਮਾਨ ਨੇ ਆਪਣਾ ਅਸਤੀਫਾ ਭੇਜ ਦਿੱਤਾ। ਉਸ ਨੇ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਕਿ ਮੈਂ ਸਿਆਸਤ ਛੱਡਣ ਦਾ ਫੈਸਲਾ ਕਰ ਚੁੱਕੀ ਹਾਂ। punjab ਦੀ ਜਿਹੜੀ ਸਰਕਾਰ ਹੈ, ਉਹ ਇੱਕ ਵਧੀਆ ਸਰਕਾਰ ਹੈ। ਮੈਨੂੰ ਉਮੀਦ ਹੈ ਕਿ punjab ਦੀ ਸਰਕਾਰ ਲੋਕਾਂ ਦੇ ਕੰਮ ਕਰੇਗੀ। ਮੈਨੂੰ ਉਮੀਦ ਹੈ ਕਿ punjab ਦੀ ਸਰਕਾਰ ਲੋਕਾਂ ਲਈ ਖਰੀ ਸਾਬਤ ਹੋਵੇਗੀ। ਸੋ ਇਹ ਗੱਲਾਂ ਉਸ ਨੇ ਆਪਣੇ ਅਸਤੀਫੇ ਦੇ ਵਿੱਚ ਲਿਖੀਆਂ। ਪਰ ਹੁਣ ਜਿਹੜੀ ਚਰਚਾ ਹੋ ਰਹੀ ਆ, ਕਾਂਗਰਸ ਦੇ ਬਹੁਤ ਸਾਰੇ ਆਗੂਆਂ ਨੇ ਉਸ ਨੂੰ ਘੇਰ ਲਿਆ। ਕਾਂਗਰਸ ਦੇ ਬਹੁਤ ਸਾਰੇ ਆਗੂਆਂ ਨੇ, ਜਿਨ੍ਹਾਂ ਦੇ ਵਿੱਚ ਸੁਖਪਾਲ ਖਹਿਰਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਵਰਗੇ ਨੇਤਾਵਾਂ ਨੇ ਆਮ ਆਦਮੀ ਪਾਰਟੀ ਦੀ ਨਿਖੇਧੀ ਕਰਨੀ ਸ਼ੁਰੂ ਕਰ ਦਿੱਤੀ। ਸੋ ਹਾਲੇ ਤੱਕ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵੱਲੋਂ ਜਾਂ punjab ਸਰਕਾਰ ਵੱਲੋਂ ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ, ਉਹ ਪ੍ਰਵਾਨ ਨਹੀਂ ਕੀਤਾ ਗਿਆ। ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਲੈ ਕੇ ਮੀਟਿੰਗ ਹੋਵੇਗੀ, ਹਾਈ ਕਮਾਨ ਦੀ ਮੀਟਿੰਗ ਹੋਵੇਗੀ। ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਉਸ ਦਾ ਜਿਹੜਾ ਅਸਤੀਫਾ ਉਹ ਪ੍ਰਵਾਨ ਕੀਤਾ ਜਾਵੇ ਜਾਂ ਨਹੀਂ। ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਲੈ ਕੇ ਚਾਰੇ ਪਾਸੇ ਇਹੀ ਚਰਚਾ ਹੈ ਕਿ ਅਨਮੋਲ ਗਗਨ ਮਾਨ ਤੋਂ ਜਿਹੜਾ ਮੰਤਰੀ ਦਾ ਅਹੁਦਾ ਛੀਨ ਲਿਆ ਗਿਆ ਸੀਗਾ, ਉਸ ਕਰਕੇ ਉਹ ਪਾਰਟੀ ਦੇ ਨਾਲ ਕਾਫੀ ਨਾਰਾਜ਼ ਸੀ ਤੇ punjab ਸਰਕਾਰ ਦੇ ਮੁੱਖ ਮੰਤਰੀ ਨਾਲ ਉਸ ਦੀ ਨਾਰਾਜ਼ਗੀ ਚੱਲ ਰਹੀ ਸੀ। ਕਿਉਂਕਿ ਅਨਮੋਲ ਗਗਨ ਮਾਨ ਦਾ ਅਚਾਨਕ ਇਹ ਫੈਸਲਾ ਲੈ ਲੈਣਾ ਕਿਤੇ ਨਾ ਕਿਤੇ ਉਸ ਨੂੰ ਆਮ ਆਦਮੀ ਪਾਰਟੀ ਦੀ ਬੇਰੁਖੀ ਤੋਂ ਜਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ ਉਸ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਸੀ। ਇਸ ਕਰਕੇ ਅਚਾਨਕ ਉਸ ਨੇ ਐਡਾ ਵੱਡਾ ਜਿਹੜਾ ਫੈਸਲਾ ਇਹ ਲਿਆ। ਅਗਰ ਕੋਈ ਐਦਾਂ ਦੀ ਗੱਲ ਹੁੰਦੀ ਹੈ ਕਿ ਉਸ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ, ਉਸ ਨੂੰ ਦੁਬਾਰਾ ਮੰਤਰੀ ਦਾ ਅਹੁਦਾ ਦਿੱਤਾ ਗਿਆ, ਤਾਂ ਇੱਥੇ ਇਹ ਵੀ ਗੱਲ ਸੋਚਣ ਵਾਲੀ ਆ ਕਿ ਜਿਹੜੇ ਹੋਰ ਐਮਐਲਏ ਨੇ, ਹੋਰ ਵਿਧਾਇਕ ਨੇ, ਜਿਹੜੇ ਮੰਤਰੀ ਬਣਨ ਦੀ ਉਡੀਕ ਦੇ ਵਿੱਚ ਚਾਹਵਾਨ ਨੇ, ਤਾਂ ਉਹ ਵੀ ਇਸ ਪ੍ਰਕਿਰਿਆ ਤੇ ਚੱਲ ਕੇ ਆਪਣੇ ਅਸਤੀਫੇ ਭੇਜ ਸਕਦੇ ਨੇ ਤੇ ਮੰਤਰੀ ਬਣਨ ਦੀ ਹੋੜ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੋ ਅੱਗੇ ਜਾ ਕੇ ਕੀ ਹੋਏਗਾ, ਇੱਕ ਦੋ ਦਿਨਾਂ ਦੇ ਵਿੱਚ ਇਹ ਤੈਅ ਹੋ ਜਾਏਗਾ ਕਿ ਉਸ ਦਾ ਅਸਤੀਫਾ ਜਿਹੜਾ ਹੈਗਾ ਪ੍ਰਵਾਨ ਕਰ ਲਿਆ ਜਾਵੇਗਾ ਜਾਂ ਨਹੀਂ। ਇੱਥੇ ਇੱਕ ਗੱਲ ਹੋਰ ਵਰਣਨਯੋਗ ਹੈ ਕਿ ਜਿਹੜਾ ਰਣਜੀਤ ਸਿੰਘ ਗਿੱਲ ਆ, ਜਿਸ ਨੇ ਅਕਾਲੀ ਦਲ ਨੂੰ ਛੱਡਿਆ, ਉਹ ਵੀ ਖਰੜ ਤੋਂ ਹੀ ਉਸ ਨੇ ਇਲੈਕਸ਼ਨ ਲੜੀ ਸੀ ਤੇ ਅਨਮੋਲ ਗਗਨ ਮਾਨ ਦੇ ਹੱਥੋਂ ਉਹ ਹਾਰ ਗਿਆ ਸੀ। ਅਗਰ ਅਨਮੋਲ ਗਗਨ ਮਾਨ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਂਦਾ ਤਾਂ ਖਰੜ ਦੇ ਵਿੱਚ ਫਿਰ ਜਿਮਨੀ ਚੋਣ ਹੋਏਗੀ। ਜਿਮਨੀ ਚੋਣ ਦੇ ਲਈ ਆਮ ਆਦਮੀ ਪਾਰਟੀ ਦੇ ਕੋਲ ਕੋਈ ਵਧੀਆ ਚਿਹਰਾ ਖਰੜ ਵਾਸਤੇ ਨਹੀਂ ਹੈ। ਇਹ ਵੀ ਚਰਚਾ ਹੈ ਕਿ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਸਕਦਾ ਜਾਂ ਆਮ ਆਦਮੀ ਪਾਰਟੀ ਕਿਸੇ ਹੋਰ ਪਾਰਟੀ ਦੇ ਵੱਡੇ ਲੀਡਰ ਨੂੰ ਜਿਮਨੀ ਚੋਣ ਦੇ ਵਿੱਚ ਖੜਾ ਕਰ ਸਕਦੀ ਆ, ਅਗਰ ਅਨਮੋਲ ਗਗਨ ਮਾਨ ਦਾ ਅਸਤੀਫਾ ਪ੍ਰਵਾਨ ਹੁੰਦਾ ਹੈ ਤਾਂ। ਸੋ ਜਿਸ ਤਰ੍ਹਾਂ ਹੀ ਅਨਮੋਲ ਗਗਨ ਮਾਨ ਦੇ ਅਸਤੀਫੇ ਦਾ ਅਪਡੇਟ ਸਾਡੇ ਕੋਲ ਆਏਗਾ, ਅਸੀਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ।